ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਭਰਾ ਮੇਰੇ ਤਲਵੰਡੀ ਸਾਬੋ ਤੇ ਬਾਈਆਂ ਕੋਲੇ ਬਹੁਤ ਹੀ ਸੋਹਣੇ ਟਰੈਕਟਰ ਆ, ਘੈਂਟ ਘੈਂਟ। ਸ਼ਰਮਾ ਤਲਵੰਡੀ ਸਾਬੋ, ਸ਼ਰਮਾ ਸ਼ਰਮਾ ਹੁੰਦੀ ਆ ਤੇ ਸ਼ਰਮੇ ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ। ਪੂਰੇ ਘੈਂਟ ਘੈਂਟ ਟਰੈਕਟਰ ਆ ਬਾਈ ਕੋਲੇ ਤੇ ਆਜੋ ਕਰਾਂ ਸ਼ਰਮੇ ਹੋਰਾਂ ਨਾਲ ਤੁਹਾਡੀ ਕਰਾਈਏ ਗੱਲਬਾਤ। ਤੇ ਪੂਰੇ ਘੈਂਟ ਟਰੈਕਟਰ ਆ ਬਾਈਆਂ ਕੋਲੇ, ਸ਼ਰਾ ਟਰੈਕਟਰ ਹੀ ਆ ਯਾਰ। ਹੋਰ ਸ਼ਰਮਾ ਜੀ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਵੀਰੇ। ਅੱਜ ਤਲਵੰਡੀ ਸਾਬੋ ਨਾ ਮੰਡੀ ਲੱਗੀ ਹੈ ਬਾਈ।
ਹਾਂਜੀ।
ਸੱਤ ਤਰੀਕ, ਕਿੰਨੀ ਤਰੀਕ ਅੱਜ?
ਅੱਜ ਤਰੀਕ ਆ ਸਤਾਈ।
ਸਤਾਈ ਤਰੀਕ ਹੈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ।
ਹਾਂ।
ਠੀਕ ਹੈ ਬਾਈ ਜੀ। ਤੇ ਪੇਜ ਆਪਾਂ ਤਿੰਨ ਪੇਜਾਂ ਤੇ ਆਉਂਦਾ ਬਾਈ ਮੈਂ ਹੁਣ, Bhullar Talwandi Sabo ala, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ ਜੀਐਸ ਮੋਟਰਸ ਤਲਵੰਡੀ ਸਾਬੋ।
ਹਾਂਜੀ।
ਤਿੰਨੇ ਪੇਜ ਬਾਈ ਇਹ ਆਪਾਂ ਨੂੰ ਪਸੰਦ ਕਰਦੇ ਹੋ, ਦੇਖਣਾ ਚਾਹੁੰਦੇ ਹੋ ਤਾਂ ਤਿੰਨੇ ਪੇਜਾਂ ਤੇ ਹੋਊਗਾ ਬਾਈ ਮੈਂ।
ਫੋਲੋ ਕਰ ਲਿਓ,
ਪੇਜ ਨੂੰ ਕਰ ਲਿਓ ਫੋਲੋ, ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ ਬਾਈ। ਠੀਕ ਹੈ ਗੱਲ।
ਠੀਕ ਹੈ ਜੀ।
ਤੇ ਅੱਜ ਆਪਾਂ ਦਿਖਾਉਂਦੇ ਪਹਿਲਾਂ ਟਰੈਕਟਰ ਦਿਖਾਉਂਦੇ ਆ ਮਹਿੰਦਰਾ ਪੰਜ ਸੌ ਪਝੱਤਰ ਆ। ਠੀਕ ਹੈ ਗੱਲ, ਸਾਰਾ ਓਰੀਜਨਲ ਆ, ਚਾਰੇ ਪਾਸੇ ਦਿਖਾ ਦੇ ਭੂਮੀ ਪੱਤਰ। ਠੀਕ ਹੈ, ਟਾਇਰ ਹੈਗੇ ਆ ਬਾਈ ਪਝੱਤਰ ਅੱਸੀ ਪੈਸੇ, ਤੇ ਸਿੰਗਲ ਕਲੱਚ ਦੇ ਵਿੱਚ ਆ। ਹਾਂਜੀ ਹਾਂਜੀ। ਤੇ ਮਾਡਲ ਹੈਗਾ ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਪਚਵੰਜਾ ਹਜ਼ਾਰ ਡਿਮਾਂਡ ਆ ਵੀਰੇ। ਟਰੈਕਟਰ ਦੇ ਦਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਦਾ। ਬਾਕੀ ਬਾਈ ਟਰੈਕਟਰ ਮੇਰੇ ਨਹੀਂ ਹੈਗੇ, ਆਪਣੇ ਦੋਸਤ ਦੇ ਆ, ਥੋੜਾ ਬਹੁਤਾ ਰੇਟ ਘੱਟ ਜੂ ਵੱਧਦਾ ਨਹੀਂ। ਉਸ ਤੋਂ ਬਾਅਦ ਆ ਗਿਆ ਸਪੈਸ਼ਲ ਐਡੀਸ਼ਨ ਨੀਲੇ ਵਗੈਰਾ ਦਾ ਬਾਈ, ਦੋ ਹਜ਼ਾਰ ਚੌਦਾਂ ਮਾਡਲ ਆ। ਅਹ ਟਾਇਰਾਂ ਦੀ ਗੱਲ ਕਰ ਲਈਏ ਤਾਂ ਪਚਾਸੀ ਪੈਸੇ ਟਾਇਰ ਆ ਪਿਛਲੇ, ਪਚਾਸੀ ਨੱਬੇ ਪੈਸੇ ਮੂਹਰਲੇ ਨਵੇਂ ਆ। ਸਾਈਡ ਕਲੱਚ ਵਾਲਾ ਬਾਈ, ਡਰਾਈਵਰ ਦਾ ਹੁੱਡ ਲੱਗਿਆ, ਚਲਾ ਕੇ ਪਾ ਕੇ ਵੇਚ ਤੱਕ ਤਸੱਲੀ ਕਰਕੇ ਲੈ ਜਾਓ, ਟਾਇਰ ਕੱਟੇ ਜਾਣੇ ਸਾਰੇ ਟਰੈਕਟਰਾਂ ਦੇ ਵਿੱਚ। ਲੋਨ ਫਾਈਨੈਂਸ ਬਾਰਾਂ ਤੋਂ ਉੱਪਰ ਹੋਊਗਾ ਜਿਹੜਾ ਉਹ ਤੇ ਹੋਊ। ਠੀਕ ਹੈ ਗੱਲ ਵੀਰੇ, ਦੋ ਹਜ਼ਾਰ ਚੌਦਾਂ ਮਾਡਲ ਆ, ਜਾਂ ਪੰਜ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ। ਠੀਕ ਹੈ ਗੱਲ, ਟਰੈਕਟਰ ਦੇ ਦਾਂਗੇ ਜੀ ਪੰਜ ਲੱਖ ਦਾ। ਮੌਕੇ ਤੇ ਹੋਰ ਵੀ ਟਰੈਕਟਰ ਦੇ ਵਿੱਚੋਂ ਮਾਨਤਾਨ ਹੋ ਜੂ।
ਠੀਕ ਹੈ ਜੀ।
ਮਾਨਤਾਨ ਕਿੰਨਾ ਹੋ ਜੂ ਉਹ ਮੌਕੇ ਦੱਸੂਗਾ। ਠੀਕ ਹੈ ਗੱਲ, ਮੈਂ ਤੁਹਾਨੂੰ ਗਲਤ ਗੱਲ ਕਰਦਾ ਉਹ ਫਾਇਦਾ ਨਹੀਂ। ਉਸ ਤੋਂ ਬਾਅਦ ਦੇ ਵਿੱਚ ਪਚਵੰਜਾ ਐਚ ਪੀ ਫਿਰ ਆ ਗਿਆ ਬਾਈ, ਅਹ ਦੋ ਹਜ਼ਾਰ ਅੱਠ ਮਾਡਲ ਆ, ਟਾਇਰ ਪਿਛਲੇ ਪਝੱਤਰ ਪੈਸੇ ਆ, ਮੂਹਰਲੇ ਪੰਤਾਲੀ ਕੁ ਪੈਸੇ ਆ।
ਅੱਗੇ ਫੇਰ ਛੱਤੀ ਤੇ।
ਟਰੈਕਟਰ ਬਾਈ ਟੂ ਸਪੀਡ ਦੇ ਵਿੱਚ ਆ, ਸਿੰਪਲ ਸਟੀਅਰਿੰਗ ਆ, ਚਲਾ ਕੇ ਵਾਹ ਕੇ ਬੇਸ਼ੱਕ ਤਸੱਲੀ ਕਰਕੇ ਲੈ ਜਾਓ ਬਾਈ। ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਬਾਈ।
ਤਿੰਨ ਲੱਖ ਦਸ ਹਜ਼ਾਰ ਡਿਮਾਂਡ ਆ ਬਾਈ। ਟਰੈਕਟਰ ਦੇ ਦਾਂਗੇ ਤੁਹਾਨੂੰ ਇਹ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ। ਠੀਕ ਹੈ ਗੱਲ ਬਾਈ, ਪੁਰਾਣਾ ਸਾਰਿਆਂ ਦੇ ਕੱਟਿਆ ਜਾਊਗਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਫਾਰਮ ਸੱਠ, ਦੋ ਹਜ਼ਾਰ ਸੱਤ ਮਾਡਲ ਆ। ਇਹਦਾ ਜੀ ਸੌਦਾ ਹੋ ਗਿਆ। ਹੋ ਗਿਆ, ਹੁਣੇ ਹੋਇਆ, ਬੜਾ ਛੇਤੀ ਹੋਇਆ ਜੀ।
ਇਹਦਾ ਸੌਦਾ ਹੋ ਗਿਆ।
ਰੇਟ ਵੀ ਭਾਅ ਠੀਕ ਹੈ।
ਇਹ ਦੋ ਲੱਖ ਦਾ ਸੌਦਾ ਹੋ ਗਿਆ।
ਲਓ ਜੀ, ਉਸ ਤੋਂ ਬਾਅਦ ਇਹ ਹਾਲੈਂਡ ਆ ਗਿਆ ਦੋ ਹਜ਼ਾਰ ਦਸ ਮਾਡਲ। ਠੀਕ ਹੈ ਗੱਲ, ਇਹ ਤਲਵੰਡੀ ਸਾਬੋ ਦਾ ਨੰਬਰ ਆ। ਇਹ ਪਿਛਲੇ ਟਾਇਰ ਹੈਗਾ ਪਚਾਸੀ ਪੈਸੇ ਬਾਈ। ਟਰੈਕਟਰ ਸੋਹਣਾ ਬਹੁਤ ਆ, ਥ੍ਰੀ ਸਪੀਡ ਦੇ ਵਿੱਚ ਆ, ਡਬਲ ਡਿਸਟ੍ਰੀਬਿਊਟਰ ਆ।
ਘੈਂਟ ਗੱਲਬਾਤ ਆ।
ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਜਿਓ। ਠੀਕ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਆ। ਪਾਸਿੰਗ ਟਰੈਕਟਰ ਦੀ ਪਈ ਆ। ਚਾਰ ਪਚੱਤਰ ਡਿਮਾਂਡ ਆ, ਟਰੈਕਟਰ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ। ਹਾਂਜੀ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਅੱਠ ਸੌ ਪਚਵੰਜਾ। ਇਹ ਤੇਰਾਂ ਮਾਡਲ ਹੈ ਨਾ? ਹਾਂਜੀ, ਤੇਰਾਂ। ਪੁੱਛੀ ਨੂੰ ਰੇਟ ਤੇ ਮਾਡਲ ਪੁੱਛੀ। ਠੀਕ ਆ ਗੱਲ, ਪੰਜਾਬ ਨੰਬਰ ਦੇ ਵਿੱਚ ਆ, ਸੰਗਰੂਰ ਦਾ ਪੀ ਬੀ ਤੇਰਾਂ ਏ ਐਫ ਛੱਤੀ ਚਾਲੀ ਨੰਬਰ ਹੈ ਟਰੈਕਟਰ ਦਾ। ਡਬਲ ਡਿਸਟ੍ਰੀਬਿਊਟਰ ਆ, ਟਾਇਰ ਹੈਗਾ ਬਈ ਪਚਾਸੀ ਨੱਬੇ ਪੈਸੇ।
ਟੈਂਕੀ ਲੱਗੀ ਆ ਘੈਂਟ ਪੂਰੀ।
ਤੇਰਾਂ ਮਾਡਲ, ਚਾਰ ਸੱਤਰ ਹੈ ਜੀ। ਅੱਛਾ, ਠੀਕ ਹੈ ਗੱਲ, ਕੋਕਾ ਪੀਸੀ ਹੈ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਹੈਗੀ ਆ ਬਾਈ ਸੋਲਾਂ ਸਤਾਰਾਂ ਵਰਗਾ, ਤੇ ਚਲਾ ਕੇ ਬਾਅਦ ਚੋਂ ਤਸੱਲੀ ਕਰਕੇ ਲੈ ਜਾਓ।
ਮਾਡਲ ਕਿਹੜਾ ਇਹ?
ਪੁਰਾਣਾ ਕੱਟਿਆ ਉਹ ਲੋਨ ਫਾਈਨੈਂਸ ਹੋ ਜੂ। ਤੇਰਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਆਪਾਂ ਲੈ ਲਾਂਗੇ।
ਤੇਰਾਂ ਮਾਡਲ।
ਬਾਕੀ ਬਾਈ ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ।
ਆ ਜਾ ਤੇਰੇ ਵਾਲੇ ਕੋਲ
ਉਸ ਤੋਂ ਬਾਅਦ ਆ ਪੈਂਤੀ ਵਾਲਾ ਲੈ ਲੈਣਾ, ਇਹਦਾ ਮਾਲਕ ਕੋਲ ਹੀ ਖੜਾ ਆਪਣੇ ਕੋਲ।
ਆ ਸੀ ਲੈ ਫੜੀ।
ਹਾਈ ਬਾਈ, ਦੋ ਹਜ਼ਾਰ ਸੱਤ ਮਾਡਲ ਆ, ਟਾਇਰ ਹੈਗੇ ਆ ਬਾਈ ਪੈਂਹਠ ਸੱਤਰ ਪੈਸੇ। ਲਾਲਾ ਜੀ, ਡੰਡਾ, ਫੱਟੀ, ਛਤਰੀ ਸਭ ਕੁਛ ਨਾਲ ਆ ਨਾ ਬਾਈ? ਓਏ ਹੈਗਾ ਡੰਡਾ ਤੇ ਪਿੱਛੇ ਪਾਵਾਂ ਕੀ ਲੈ ਲਾਂਗੇ ਬਾਈ, ਇਹ ਕੁਛ ਨਹੀਂ, ਡੰਡਾ ਲੈ ਲਾਂਗੇ।
ਫੱਟੀ ਨਾਲ ਆ ਬਈ, ਫੱਟੀ ਨਾਲ ਆ ਇਕੱਲੀ। ਡੰਡਾ ਨਹੀਂਗਾ। ਡੰਡਾ ਦੇ ਦਾਂਗੇ, ਕੋਈ ਗੱਲ ਨੀ, ਡੰਡਾ ਦੇ ਦਾਂਗੇ,
ਤਾਂ ਦੋ ਹਜ਼ਾਰ ਸੱਤ ਮਾਡਲ ਆ, ਦੋ ਪੰਤਾਲੀ ਲਿਖੀ ਬੈਠਾ, ਕਿੰਨੇ ਦਾ?
ਡੰਡਾ ਦੇ ਦਾਂਗੇ। ਸਵਾ ਦੋ ਦਾ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ।
ਚੱਲ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ, ਚਲਾ ਕੇ ਬਾਅਦ ਚ ਤਸੱਲੀ ਕਰਕੇ ਲੈ ਜਾਓ। ਠੀਕ ਆ, ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ, ਉਹ ਖੜਾ।
ਆ ਸੀ ਆ ਖੜਾ।
ਉਸ ਤੋਂ ਬਾਅਦ ਫੇਰ ਪੈਂਤੀ ਵਾਲਾ ਸੋਲਾਂ ਇੰਚ ਆ ਗਿਆ ਬਾਈ। ਠੀਕ ਆ, ਇਹ ਵੀ ਇਹ ਦੋ ਹਜ਼ਾਰ ਨੌ ਮਾਡਲ ਆ। ਠੀਕ ਹੈ ਗੱਲ, ਟਾਇਰ ਇਹਦੇ ਚੰਗੇ ਆ ਉਹਦੇ ਨਾਲੋਂ। ਇਹਦੇ ਟਾਇਰ ਹੈਗੇ ਨੱਬੇ ਪੈਸੇ, ਮੂਹਰਲੇ ਪੰਤਾਲੀ ਪੈਸੇ ਟਾਇਰ ਆ ਜੀ। ਟਰੈਕਟਰ ਸਾਰਾ ਰੈਡੀ ਪਿਆ, ਚਲਾ ਕੇ ਬਾਅਦ ਚ ਤਸੱਲੀ ਕਰ ਲਿਓ। ਪੁਰਾਣਾ ਕੱਟਿਆ ਜਾਊ, ਪੁਰਾਣਾ ਕੱਟਿਆ ਜਾਊ, ਇਹ ਤੋਂ ਘੱਟ ਮੁੱਲ ਵਾਲਾ ਕੱਟਿਆ ਜਾਊ, ਵੱਧ ਵਾਲਾ ਨਹੀਂ ਕੱਟਿਆ ਜਾਊ ਭਰਾਵਾ।
ਕੱਟ ਦਾਂਗੇ।
ਠੀਕ ਆ।
ਠੀਕ ਆ,
ਓ ਦੋ ਪੈਂਤੀ ਲਿਖੀ ਬੜਾ, ਕਿੰਨੇ ਦਾ?
ਠੀਕ ਆ, ਦੇ ਦਾਂਗੇ ਦੋ ਪੰਦਰਾਂ ਦਾ।
ਪੂਰੇ ਦੋ ਲੱਖ ਦਾ।
ਦੋ ਲੱਖ ਦੋ ਪੰਦਰਾਂ ਦੇ ਦਾਂਗੇ, ਮੌਕੇ ਤੇ ਕਰ ਦਾਂਗੇ।
ਘਟਾਉਂਦਾ ਨਹੀਂ, ਰੁਪਿਆ ਨਹੀਂ ਘਟਾਉਂਦਾ। ਪੂਰਾ ਦੋ ਲੱਖ, ਪੂਰਾ ਦੋ ਲੱਖ, ਦੋ ਲੱਖ ਪੰਜ ਦਾ ਕਰ ਦੇ।
ਦੋ ਪੰਦਰਾਂ,
ਪੂਰਾ ਦੋ ਲੱਖ, ਦੋ ਪੂਰਾ ਦੋ ਲੱਖ।
ਦੋ ਦਸ ਦਾ ਦੇ ਦਾਂਗੇ। ਜਾਂ ਦੋ ਕਰ
ਨਹੀਂ ਘਟਾਉਂਦੇ, ਮੌਕੇ ਤੇ ਨਹੀਂ ਘਟਾਉਂਦੇ।
ਉਹ ਉਹ ਗੱਲ ਨਾ ਹੋ ਜਾਵੇ, ਮੈਂ ਪਤਾ ਹੀ ਹੈ।
ਜਾਂ ਨਾ ਘਟਾਈ ਹਾਂ, ਠੀਕ ਹੈ।
ਚੱਲ ਦੇ ਦਾਂਗੇ।
ਲੈ ਬਾਈ, ਦੋ ਲੱਖ ਰੁਪਏ ਦਾ ਟਰੈਕਟਰ ਲੈ ਜਿਓ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਿਓ।
ਤਸੱਲੀ ਕਰ।
ਦੋ ਹਜ਼ਾਰ ਨੌ ਮਾਡਲ ਆ, ਠੀਕ ਹੈ ਗੱਲ। ਬਾਕੀ ਬਾਈ ਇੰਨੇ ਦਾ ਮਾੜਾ ਨਹੀਂ ਹੈਗਾ ਨੌ ਮਾਡਲ, ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਦੋ ਰਹਿ ਗਏ ਆ, ਉਹ ਵੀ ਪਾਈ ਦਿੰਦਾ ਮੈਂ, ਉਹ ਵੀ ਪਾ ਦੇ। ਜੌਂਡੀਅਰ ਇੱਕ ਮਾਡਲ ਵਿਚਾਲੇ
ਉਹ ਵੀ ਪਾ ਦੇ। ਕਿਹੜੇ ਕਿਹੜੇ? ਅੱਠ ਸੌ ਪਚਵੰਜਾ
ਉਹ ਬਿੱਲੇ, ਉਹ ਬਿੱਲੇ
ਆ ਖੜਾ ਮੁੰਡਾ, ਉਹ ਬਿੱਲੇ ਓਏ, ਉਹ ਬਿੱਲੇ।
ਆ ਫੇਰ ਆ ਵੀ ਪਾ ਰੀਜਨਲ ਵਾਲਾ ਟਰੈਕਟਰ ਆ।
ਆ ਮਾਲਕ ਕੋਲੇ ਖੜਾ ਹੈ ਦੀ ਪੁੱਛ ਲੈ।
ਦੋ ਲੱਖ ਪਝੱਤਰ ਹਜ਼ਾਰ ਲਿਖੀ ਬੈਠਾ, ਕਿੰਨੇ ਦਾ ਬਾਈ?
ਦੇ ਦਾਂਗੇ ਜੀ, ਢਾਈ ਲੱਖ ਨੂੰ ਦੇ ਦਾਂਗੇ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ।
ਦੋ ਲੱਖ ਚਾਲੀ ਹਜ਼ਾਰ ਕਹਿਣਾ, ਦੋ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਾਓ।
ਕਹਿ ਦਿਓ ਜੀ। ਨਹੀਂ ਨਹੀਂ, ਬਸ ਠੀਕ ਆ ਜੀ।
ਹਾਂ ਜਾਂ ਨਾ, ਇੱਕ ਰੁਪਿਆ ਨਹੀਂ ਘਟਣਾ, ਬਸ ਬੋਲਣਾ ਕਹਦੇ ਹਾਂ। ਲੈ ਪੈਂਤੀ ਹਜ਼ਾਰ ਦਾ ਲੈ ਜਾਓ। ਇੱਕ ਮਿੰਟ ਅੰਕਲ, ਦੋ ਉਸ ਤੋਂ ਬਾਅਦ ਆ ਗਿਆ ਸਕਾਊਟ, ਥੋੜੇ ਜਿਹੇ ਪੈਸਿਆਂ ਵਾਲਾ ਬਾਈ।
ਕੋਈ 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 ਮੈਂ ਵਿਹਲਾ ਹੀ ਹਾਂ।
ਇਹਦੇ ਕਈ ਫੋਨ ਆਏ ਸੀ ਮੈਨੂੰ, ਮੂਹਰਲੇ ਟਾਇਰ ਤੋਂ ਨਵੇਂ ਵਰਗੇ ਆ, ਪਿਛਲੇ ਬਾਈ ਹੈਗੇ ਪਝੱਤਰ ਪੈਸੇ। ਤਿੰਨ ਸੌ ਪੱਚੀ ਸਕਾਊਟ ਆ ਬਾਈ ਤੇ ਤਰਾਨਵੇਂ ਮਾਡਲ ਆ।
ਅੱਡੇ ਕਿਤੇ ਚੱਲਦਾ।
ਤੇ ਆ ਡੱਕ ਡੁੱਕ ਜਿਹਾ ਚੱਲਦਾ ਕਿਉਂ ਟੰਗੀ ਫਿਰਦਾ?
ਹਾਂ ਬਈ, ਚੱਲਦਾ ਸਾਰਾ ਕੁਛ ਚੱਲਦਾ ਬਾਈ।
ਚੱਲਦਾ। ਉਹ ਗੇਅਰ ਇੰਜਨ ਠੀਕ ਆ, ਓਕੇ ਨਾ?
ਗੇਅਰ ਇੰਜਨ ਪੂਰਾ ਵਧੀਆ ਜੀ, ਵਧੀਆ, ਓਕੇ ਜੀ।
ਇਹ ਤਰਾਨਵੇਂ ਮਾਡਲ ਆ, ਕਿੰਨੇ ਦਾ?
ਇਹ ਦੇ ਦਾਂਗੇ ਇੱਕ ਲੱਖ ਪੰਜ ਹਜ਼ਾਰ ਦਾ ਜੀ।
ਉਹ ਬਗ ਜਾਓ ਕੋਲੇ ਪਚਾਨਵੇਂ, ਪਚਾਨਵੇਂ ਹਜ਼ਾਰ ਦਾ ਨਾ, ਪਚਾਨਵੇਂ ਹਜ਼ਾਰ ਮੈਂ ਤੁਰਦੇ ਨਹੀਂ ਇੱਥੋਂ ਖੜਾ।
ਲੱਖ ਦਾ ਦੇ ਦਾਂਗੇ ਵੀਡੀਓ ਦਾ ਕਰਕੇ ਬਸ। ਨਾ ਜੀ, ਸਹੀ ਹੈ। ਚਲੋ ਕੋਈ ਗੱਲ ਨਹੀਂ ਸ਼ਰਮਾ, ਜਿਵੇਂ ਤੁਸੀਂ ਕਹਿੰਦਾ ਕਹਿੰਦਾ।
ਪਚਾਨਵੇਂ ਹਜ਼ਾਰ ਦਾ ਲੈ ਜਾਓ ਬਾਈ। ਓਏ ਖੜ ਜਾ ਹੁਣ, ਜਾਈ ਨਾ। ਉਸ ਤੋਂ ਬਾਅਦ ਆ ਗਿਆ ਸਟੈਂਡਰਡ ਤਿੰਨ ਸੌ ਪੈਂਤੀ ਬਾਈ, ਮੂਹਰਲੇ ਟਾਇਰ ਨਵੇਂ ਵਰਗੇ ਆ, ਪਿਛਲੇ ਅੱਧੇ ਕ ਮੰਨ ਲਓ, ਪੰਤਾਲੀ ਪੈਸੇ ਮੰਨ ਲਓ, ਅੱਧੇ ਕ ਹੈਗੇ ਆ।
ਸਟੈਂਡਰਡ ਝੋਟਾ।
ਦੋ ਹਜ਼ਾਰ ਛੇ ਮਾਡਲ ਦੇ ਵਿੱਚ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਕਿੰਨੇ ਦਾ?
ਦੋ ਲੱਖ ਰੁਪਏ, ਇੱਕ ਲੱਖ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਹੂੰ।
ਪੈਂਤੀ ਹਜ਼ਾਰ ਦਾ, ਤੀਹ ਹਜ਼ਾਰ ਦਾ।
ਬਸ ਹਾਂ ਨਹੀਂ ਹੈ।
ਰੁਪਿਆ ਨਾ ਘਟੀ ਯਾਰ, ਰੁਪਿਆ ਨਾ ਘਟੀ, ਸੌ ਖਾਣਾ ਰੁਪਿਆ ਘਟੀ ਜੀ।
ਬਸ ਪੰਤਾਲੀ ਦਾ ਕਿਹਾ, ਚਾਲੀ ਹਜ਼ਾਰ ਦਾ ਹੁਆ ਐਂਡ ਜੀ ਬਸ।
ਪੈਂਤੀ ਹਜ਼ਾਰ ਨਾ, ਪੈਂਤੀ ਹਜ਼ਾਰ ਕਹਿ ਦੇ, ਕਹਿ ਦੇ ਬਾਈ ਬਣ ਮੈਂ ਹੈ ਟਰੈਕਟਰ ਵੇਚ ਗਿਆ ਪੈਂਤੀ ਹਜ਼ਾਰ।
ਨਾ ਜੀ, ਬਸ ਚਾਲੀ। ਵੀਡੀਓ ਦਾ ਮਾਨਤਾਨ ਕਰਕੇ ਮੈਂ ਕਹਿ ਨਹੀਂ, ਕਹਿਣ ਦੀ ਗੱਲ ਨਹੀਂ ਸ਼ਰਮਾ, ਮੰਨ ਜਾ।
ਕਹਿ ਦੇ ਪੈਂਤੀ ਹਜ਼ਾਰ ਦਾ, ਮੈਂ ਲੈਣਾ ਪੈਂਤੀ ਹਜ਼ਾਰ ਦਾ, ਬੋਲ।
ਨਹੀਂ ਨਹੀਂ, ਠੀਕ ਹੈ, ਚਾਲੀ ਦਾ, ਚਾਲੀ ਦਾ ਹੋ ਜੂ।
ਮੈਂ ਲੈ, ਕੋਈ ਦਲਾਲੀ ਨਹੀਂ, ਗਲਤ ਹੁੰਦਾ, ਕੋਈ ਦਲਾਲੀ ਕਮਿਸ਼ਨ ਨਹੀਂ।
ਨਹੀਂ ਨਹੀਂ,
ਸੌ ਖਾਨਾ ਕਹਿ ਦੇ ਪੈਂਤੀ ਲੈ ਬਾਈ, ਪੈਂਤੀ ਹਜ਼ਾਰ ਦਾ ਲੈ ਜਾਓ, ਆਸ਼ਾ ਨਹੀਂ ਦਿੰਦਾ।
ਚੱਲ ਕੋਈ।
ਦੋ ਹਜ਼ਾਰ ਛੇ ਮਾਡਲ ਇੱਕ ਲੱਖ ਤੇ ਪੈਂਤੀ ਹਜ਼ਾਰ ਦਾ, ਪੈਂਤੀ ਦਾ ਸੱਤਰ, ਚਾਲੀ ਹਜ਼ਾਰ ਉੱਡ ਗਿਆ।
ਸਹੀ ਗੱਲ ਹੈ। ਹੂੰ।
ਠੀਕ ਹੈ, ਪੇਜ ਨੂੰ ਕਰ ਲਓ ਫੋਲੋ ਬਾਈ, ਸ਼ਰਮਾ ਤਲਵੰਡੀ ਸਾਬੋ ਵਾਲਾ, Bhullar Talwandi Sabo ala ਤੇ ਜੀਐਸ ਮੋਟਰ ਤਲਵੰਡੀ ਸਾਬੋ ਬਾਈ। ਆਪਾਂ ਤਿੰਨੇ ਚੈਨਲਾਂ ਤੇ ਆਪਾਂ ਹੁੰਨੇ ਆ, ਮੇਰੀਆਂ ਵੀਡੀਓ ਹੀ ਹੋਣਗੀਆਂ। ਠੀਕ ਆ, ਆਪਣਾ ਇੰਸਟਾਗ੍ਰਾਮ ਤੇ ਪੇਜ ਆ ਇਸੇ ਨਾਂ ਤੇ ਬਾਈ, ਜੀਐਸ ਮੋਟਰਸ ਤਲਵੰਡੀ ਸਾਬੋ। ਠੀਕ ਆ, ਵੀਡੀਓ ਕਰ ਦੋ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਮੋ-
ਇੱਕ ਉਹ ਬੋਲ, ਚੱਲ ਮੋਬਾਈਲ ਨੰਬਰ ਬੋਲ ਦੇ।
ਮੇਰਾ ਮੋਬਾਈਲ ਨੰਬਰ ਹੈਗਾ ਬਾਈ WhatsApp WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਇੱਕ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਤੇ ਬਹੁਤ ਹੀ ਘੈਂਟ ਟਰੈਕਟਰ ਆ। ਤੇ ਇੱਕ ਆਪਣੇ ਬੋਲਦੇ।
ਕੁਛ ਕਰ ਲਓ ਆਪਾਂ ਫਿਰ। ਨਹੀਂ, ਮੈਂ ਤਾਂ ਤੈਨੂੰ ਫੋਨ ਤੇ ਗੱਲ।
ਚੱਲ ਓਕੇ ਜੀ, ਧੰਨਵਾਦ, ਫੇਰ ਕਰਦੇ ਹਾਂ ਗੱਲਬਾਤ।